ਸਭ ਤੋਂ ਪਹਿਲਾਂ ਨਾ ਡੀਆਂ ਗੱਡੀਆਂ ਜਾਂਦੀਆਂ ਹੁੰਦੀਆਂ ਸੀ ਬੰਬੇ ਨੂੰ।
ਅੱਛਾ ਜੀ।
ਜਿਹੜੀਆਂ ਵੱਡੀ ਲੰਬੀ ਜਿਹੀ ਸ਼ੋਅ ਵਾਲੀਆਂ ਹੁੰਦੀਆਂ।
ਅੱਛਾ, ਡੀਆ ਗੱਡੀਆਂ।
ਹਾਂ, ਉਹਨਾਂ ਦੇ ਲੀਵਰ ਵੀ ਵੱਡੇ ਹੁੰਦੇ ਆ। ਇੱਕ ਐਸ ਗੱਡੀ।
ਅੱਛਾ ਜੀ।
ਡੀ ਤੇ ਐਸ ਗੱਡੀ ਕੋਟਕਪੂਰੇ ਗੱਠਾਂ ਨਿਕਲਦੀਆਂ ਸੀ ਰੂੰ ਦੀਆਂ, ਬਹੁਤ ਮਸ਼ਹੂਰ ਹੁੰਦਾ ਸੀ।
ਹਾਂਜੀ।
ਕੋਟਕਪੂਰਾ ਹੱਬ ਹੁੰਦਾ ਸੀ ਰੂੰ ਦਾ।
ਅੱਛਾ।
ਇੱਥੋਂ ਗੱਠਾਂ ਸਿੱਧੀਆਂ ਬੰਬੇ ਜਾਂਦੀਆਂ ਸੀ ਕਾਟਨ ਗ੍ਰੀਨ।
ਅੱਛਾ, ਆਹੋ ਵੀ ਕਣਕ ਮਤਲਬ ਅਹ, ਕਪਾਹ ਇੱਥੇ ਮੁੱਖ ਰੂਪ ਦੇ ਵਿੱਚ ਪੈਦਾ ਹੁੰਦੀ ਸੀ।
ਬਿਲਕੁਲ, ਏਸ਼ੀਆ ਦੀ ਕਹਿੰਦੇ ਸਭ ਤੋਂ ਵੱਡੀ ਮੰਡੀ ਹੁੰਦੀ ਸੀ ਇਹ।
ਹਾਂ। ਹਾਂ।
ਤੇ ਬਈ ਅਸੀਂ ਨਾ ਗੱਠਾਂ ਲੈ ਕੇ ਜਾਂਦੇ ਹੁੰਦੇ ਸੀ ਇਸ ਗੱਡੀ ਤੇ, ਤੇ ਸੋਮਾ ਹੁੰਦਾ ਸੀ ਸੁਨਿਆਰਾ, ਹੁਣ ਤਾਂ ਕਿਤੇ ਮੈਨੂੰ ਮਿਲਿਆ ਨਹੀਂ।
ਅੱਛਾ ਜੀ।
ਉਹਨਾਂ ਕੋਲ ਡੀ ਗੱਡੀ ਹੁੰਦੀ ਸੀ।
ਅੱਛਾ ਜੀ।
ਉਹਦੇ ਪੇਪਰ ਪੂਪਰ ਹੈ ਨਹੀਂ ਸੀ।
ਅੱਛਾ ਜੀ।
ਉਹਨੇ ਬੰਗਾਂ ਪਾਉਣੀਆਂ।
ਅੱਛਾ ਜੀ।
ਉਦੋਂ ਟਰੱਕਾਂ ਵਾਲਿਆਂ ਦੇ ਬੜੇ ਸ਼ੌਂਕ ਹੁੰਦੇ ਸੀ।
ਹਾਂਜੀ।
ਟਰੱਕਾਂ 'ਚ ਚੂੜਾ ਹੁੰਦਾ ਸੀਗਾ, ਐਂ ਚੂੜਿਆ ਵਾ ਜੁੜਿਆ ਵਾ, ਐਂ ਫੜ ਲਾ ਲੰਬਾ, ਬੁੜੀਆਂ ਪਾਉਂਦੀਆਂ ਸੀ ਉਦੋਂ।
ਹਾਂ। ਹਾਂ।
ਉਹ ਟੁੱਟਦਾ ਨਹੀਂ ਸੀ ਕਿਉਂਕਿ ਉਹ ਪਲਾਸਟਿਕ ਦਾ ਹੁੰਦਾ ਸੀ।
ਅੱਛਾ ਜੀ।
ਉਹ ਪਾ ਦੇਣਾ ਅੰਦਰ ਡੰਡੇ 'ਚ, ਠੀਕ ਹੈ, ਰੁਮਾਲ ਬੰਨ੍ਹ ਦੇਣੇ, ਬੜਾ ਕੁਛ ਇਹੋ ਜਿਹਾ ਸ਼ਿੰਗਾਰ, ਡੋਰੀਆਂ।
ਹਾਂ। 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 ਅੱਛਾ ਜੀ।
ਤਾਂ ਹੀ ਉਹ ਗਾਣੇ ਆਉਂਦੇ ਨੇ ਜਦੋਂ ਬੰਨੀਆਂ ਟਰੱਕ ਨਾਲ ਡੋਰੀਆਂ, ਯਾਦ ਆਉਂਦੀਆਂ ਨੇ ਨਾਲ ਦਿਲ ਰਹੇ ਹੋਂਗੇ ਭਰਦਾ, ਘਰੇ ਛੱਡ ਜਾਵਾਂ ਕੱਲੀ ਮਟਿਆਰ ਨੂੰ, ਨੀ ਮੇਰਾ ਕਿਹੜਾ ਜੀਅ ਕਰਦਾ, ਹਨਾ।
ਡੋਰੀਆਂ। ਹਾਂ। ਹਾਂਜੀ। ਹਾਂਜੀ, ਅੱਛਾ, ਹਾਂਜੀ।
ਉਹ ਸਹੀ ਸੀ, ਉਦੋਂ ਲੋਕ ਹਾਰ ਸ਼ਿੰਗਾਰ ਲਾਉਂਦੇ ਸੀ ਗੱਡੀਆਂ ਨੂੰ,
ਲਾਉਂਦੇ ਸੀਗੇ ਗੱਡੀਆਂ ਨੂੰ ਪੂਰੀ ਸ਼ਿੰਗਾਰ ਕੇ, ਮਤਲਬ ਵੀ ਹਨਾ ਘਰ ਵਾਲੀ ਵਾਂਗੂ ਰੱਖਦੇ ਸੀ।
ਰੱਖਦੇ ਸੀ।
ਹਾਂ।
ਤੇ ਇਹ ਭਾਈ ਮੈਨੂੰ ਕਹਿੰਦਾ ਕਿ ਆਪਣੀ ਗੱਡੀ ਤੇ ਆ ਜਾ, ਸਾਡੀ ਆੜੀ ਵੀ ਸੀ ਮੇਰੀ ਤੇ ਸੋਮੇ ਦੀ।
ਹਾਂ। ਹਾਂ। ਅੱਛਾ ਜੀ।
ਸੋਮੇ ਹੁਣੀ ਦੋ ਭਰਾ ਹੁੰਦੇ ਸੀ। ਮੈਂ ਕਿਹਾ ਵੀ ਚੱਲ ਠੀਕ ਆ ਸੋਮੇ, ਮੈਂ ਆ ਗਿਆ।
ਹਾਂ। ਹਾਂਜੀ।
ਹੁਣ ਇਹ ਤਾਂ ਇੱਥੋਂ ਬੜੇਵੇਂ ਲੈ ਕੇ ਬਨੂੜ ਉੱਠ ਗਏ, ਖਰੜ ਉੱਠ ਗਏ, ਕਿਤੇ ਇੱਥੋਂ ਲੋਕਲ ਰੇਤਾ ਭਰ ਲਿਆਂਦਾ, ਕਿਤੇ ਬਜਰੀ ਭਰ ਲਿਆਂਦੀ, ਐਂ ਚੱਲਦੇ ਸੀ।
ਹਾਂ। ਹਾਂ। ਅੱਛਾ ਜੀ।
ਅੰਦਰ ਨਾ ਕੋਟਕਪੂਰੇ ਕੁੜੀਆਂ ਵਾਲਾ ਸਕੂਲ ਹੁੰਦਾ ਸੀ।
ਅੱਛਾ ਜੀ।
ਹੁਣ ਮੈਂ ਵੀ ਨਿਆਣਾ ਸੀ, ਉਹ ਵੀ ਨਿਆਣਾ ਸੀਗਾ।
ਹਾਂਜੀ।
ਉਹਨੇ ਨਿੱਤ ਟਰੱਕ ਲੈ ਕੇ ਕੁੜੀਆਂ ਵਾਲੇ ਸਕੂਲ ਕੋਲੇ ਜਾਣਾ, ਬੰਗਾਂ ਬੁੰਗਾਂ ਪਾਈਆਂ ਵੀ ਮੈਂ ਕੁੜੀਆਂ ਨੂੰ ਦਿਖਾਵਾਂ,
ਹਾਂਜੀ।
ਜਾਣੀ ਭੂੰਡ ਆਸ਼ਕ ਬਣਦਾ ਸੀ।
ਹਾਂ।
ਮੈਂ ਤਾਂ ਪਹਿਲੇ ਦਿਨ ਹੀ ਗਿਆ ਸੀ ਨਾਲ, ਮੈਨੂੰ ਤਾਂ ਪਤਾ ਵੀ ਨਹੀਂ ਸੀ ਵੀ ਗੱਲ ਕੀ ਹੈ।
ਹਾਂਜੀ। ਹਾਂਜੀ।
ਉਧਰੋਂ ਪੁਲਿਸ ਆ ਗਈ ਭਾਈ।
ਅੱਛਾ ਜੀ।
ਪੁਲਿਸ ਨੂੰ ਕਹਿੰਦੇ ਸੀ ਜਿਹੜੀ ਕਰੀ ਵੀ ਸੀ ਵੀ ਐਂ ਕਰਕੇ ਡੀ ਵਾਲਾ ਹਾਰਨ ਮਾਰਦਾ।
ਹਾਂ। ਹਾਂ।
ਹਾਰਨ ਵੀ ਬਾਹਲੇ ਬੇਸੁਰੇ ਹੁੰਦੇ ਸੀ, ਉਹ ਡੰਡੀ ਜਿਹਦੇ ਨਾਲ ਐਂ ਜਿਹੇ ਹੁੰਦੇ ਸੀ।
ਹਾਂ। ਹੈ।
ਤੇ ਉਹ ਭਾਈ ਆ ਕੇ ਉਹਨਾਂ ਨੇ ਹਾਂ ਨਹੀਂ ਕੀਤੀ, ਹੂੰ ਨਹੀਂ ਕੀਤੀ, ਇਹ ਤਾਂ ਛੱਡ ਕੇ ਸਟੀਅਰਿੰਗ ਭੱਜ ਲਿਆ।
ਹਾਂ। ਹਾਂ।
ਉਹਨਾਂ ਨੇ ਮੈਨੂੰ ਲਾਹ ਲਿਆ।
ਅੱਛਾ ਜੀ।
ਜਦੋਂ ਤੱਕ ਮੈਂ ਦੱਸਿਆ ਉਦੋਂ ਤਾਂ ਉਹਨਾਂ ਨੇ ਮੈਨੂੰ ਤੁਰਨ ਟੇਢਾ ਲਾਤਾ।
ਹੈ।
ਉਹ ਮੈਂ ਕਿਹਾ ਗੱਲ ਤਾਂ ਸੁਣੋ, ਕਹਿੰਦਾ ਸੁਣਦੇ ਆ, ਰੋਜ਼ ਦਾ ਗੰਦ ਪਾਇਆ।
ਹਾਂ।
ਮੈਂ ਕਿਹਾ ਮੈਂ ਤਾਂ ਗੱਡੀ ਤੇ ਪਹਿਲੇ ਦਿਨ ਚੜਿਆ, ਮੈਨੂੰ ਕਿਉਂ ਕੁੱਟ ਗਏ?
ਹੂੰ। ਹਾਂ।
ਕਹਿੰਦਾ ਉਹ ਕਿੱਥੇ ਆ? ਮੈਂ ਕਿਹਾ ਯਾਰ ਉਹ ਤਾਂ ਹੁਣ ਨਿਕਲ ਗਿਆ।
ਹਾਂ।
ਕਹਿੰਦਾ ਥਾਣੇ ਆਓ।
ਹਾਂ।
ਗੱਡੀ ਲੈ ਕੇ ਚੱਲ। ਗੱਡੀ ਮੈਂ ਕਿਹਾ ਮੈਂ ਲਾਇਆ ਉਹਨਾਂ ਥਾਣੇ ਚੱਲ।
ਹਾਂ।
ਗੱਡੀ ਮੈਂ ਥਾਣੇ ਲਾ ਕੇ ਮੈਂ ਆ ਗਿਆ, ਮੈਂ ਕਿਹਾ ਆਪੇ ਆਊ ਉਹ।
ਅੱਛਾ।
ਮਗਰੋਂ ਬੰਦੇ ਬੁੰਦੇ ਭੇਜ ਕੇ ਛੁਡਾ ਲਿਆਂਦੀ।
ਹਾਂ।
ਤੇ ਅਸੀਂ ਭਾਈ ਇੱਥੋਂ ਭਰ ਕੇ ਬਨੂੜ ਨੂੰ ਉੱਠ ਗਏ।
ਹੂੰ। ਅੱਛਾ ਜੀ।
ਨਾਲੇ ਮੈਂ ਕਹੀ ਆ ਨਾ ਵੀ ਆਪਣੇ ਕੋਲੇ ਪੇਪਰ ਹੈ ਨਹੀਂ, ਇਹਨਾਂ ਕੋਲੇ ਨਾ ਇੱਕ ਗਿੱਦੜ ਪਰਚੀ ਜਿਹੀ ਹੁੰਦੀ ਸੀ ਕਿਸੇ ਤੋਂ ਲਿਖਾਈ ਵੀ ਊਂ ਹੀ ਵੀ ਫਲਾਨਾ ਸਿੰਘ ਦੀ ਆ, ਫਲਾਨਾ ਸਿੰਘ ਦੀ ਆ, ਐਵੇਂ ਥੱਲੇ ਨਾਂ ਲਿਖ ਕੇ, ਜਿਵੇਂ ਕਈ ਐਮ ਐਲ ਏ ਹੁੰਦੇ ਆ ਦੂਜੇ ਜਿਨ੍ਹਾਂ ਦੀ ਚੱਲਦੀ ਨਹੀਂ ਹੁੰਦੀ, ਉਹ ਬਣਾਉਂਦੇ ਹੁੰਦੇ ਆ।
ਅੱਛਾ ਜੀ। ਹਾਂ। ਹਾਂ ਹਾਂ। ਹਾਂ। ਆਹੋ। ਹਾਂ ਹਾਂ, ਚੱਲਦੀ ਨੀ ਉਹਨਾਂ ਦੀ ਬਣਾਈ। ਹਾਂ।
ਕਿਉਂਕਿ ਮੇਰੇ ਨਾਲ ਹੋਈ ਸੀ ਕੇਰਾਂ ਜਗਦੇਵ ਤਲਵੰਡੀ ਆਇਆ ਠੂਰ, ਨਾਂ ਲੈਣਾ ਪੈ ਗਿਆ।
ਹਾਂ। ਅੱਛਾ ਜੀ। ਹਾਂ।
ਮੈਂ ਪੀਓ ਸੀ, ਮੈਂ ਬਾਹਰੋਂ ਆਇਆ ਸੀ, ਮੈਨੂੰ ਮੋਗੇ ਵਾਲੇ ਭਾਲਦੇ ਸੀ ਉਹਨਾਂ ਟਾਈਮਾਂ 'ਚ।
ਅੱਛਾ ਜੀ। ਹਾਂ।
ਤੇ ਮੈਂ ਕਿਹਾ ਯਾਰ ਵੀ ਮੈਂ ਕਿਵੇਂ ਜਾਵਾਂ? ਉਹ ਕਹਿੰਦੇ ਆ ਜਾ ਕੇ, ਸਾਤੋਂ ਨਹੀਂ ਹੁੰਦੇ ਮੁੰਡੇ ਲੱਖੇ ਦੇ।
ਹਾਂ।
ਉਹ ਕਹਿੰਦੇ ਆ ਜਾ, ਅੱਜ ਤੈਨੂੰ ਮਿਲਾਉਂਦੇ ਆ ਸਾਹਿਬ ਨਾਲ।
ਹਾਂ।
ਉਹਨੇ ਭਾਈ ਪੰਦਰਾਂ ਵੀਹ ਮਿੰਟ ਲਾ ਕੇ ਚਿੱਠੀ ਲਿਖੀ, ਇਹ ਮੇਰਾ ਬੰਦਾ ਆਇਆ
ਹਾਂ। ਹਾਂ।
ਲੈ ਕੇ ਨਾ ਮਾਰੀ ਮੋਹਰ ਕਰਕੇ ਜਾਂ ਕਹਿੰਦਾ ਚੱਕ।
ਜਿੱਥੇ ਮਰਜ਼ੀ ਜਾ।
ਮੈਂ ਕਿਹਾ ਆਹ ਤਾਂ ਸਵਾਦ ਆ ਗਿਆ, ਅਫਸਰ ਹੋਵੇ ਤੇਰੇ ਵਰਗਾ, ਐਮ ਐਲ ਏ ਹੋਵੇ ਤੇਰੇ ਵਰਗਾ।
ਹਾਂ। ਹਾਂ।
ਮੈਨੂੰ ਜਦੋਂ ਮੈਂ ਗੇਟ ਤੇ ਕਹਿੰਦਾ ਹਲੋ ਗੱਲ ਸੁਣ, ਮੈਂ ਕਿਹਾ ਹਾਂ।
ਹਾਂ।
ਆਪ ਨਾ ਜਾਈਂ, ਕਹਿੰਦਾ ਕਿਸੇ ਨੂੰ ਭੇਜੀ।
ਹਾਂ।
ਆਹ ਫੜ, ਮੈਂ ਕਿਹਾ ਚਿੱਠੀ, ਤੈਨੂੰ ਹੀ ਨਹੀਂ ਭਰੋਸਾ ਤੇਰੀ ਚਿੱਠੀ ਤੇ।
ਹਾਂ। ਹਾਂ।
ਵਧੀਆ ਆਵਾਜ਼ ਮਾਰ ਲਈ ਹੈ, ਕਟਾ ਤੇ ਸੀ। ਮੈਂ ਕਿਹਾ ਉਹ ਮੈਨੂੰ ਕਹਿੰਦਾ ਲੈ ਫੇਰ ਕੀ ਹੋ ਗਿਆ?
ਹਾਂ।
ਮੈਂ ਕਿਹਾ ਚੱਲਦੀ ਨਹੀਂ ਉਹਦੀ ਬਈ। ਉਹਨੇ ਦੇਖ ਲਾ ਆਵਾਜ਼ ਮਾਰ ਕੇ ਕਿਹਾ ਮੈਨੂੰ, ਉਵੇਂ ਉਹ ਚਿੱਠੀ ਲਈ ਫਿਰਦਾ ਸੀ।
ਹਾਂ। ਹੂੰ। ਹਾਂ।
ਅਸੀਂ ਜਾਂਦੇ ਹੋਏ ਖਰੜ ਪਾਰ ਕਰਕੇ ਬਨੂੜ ਨੂੰ ਸਿੱਧਾ ਹੀ, ਉਦੋਂ ਸੁੰਨੇ ਜਿਹੇ ਰੋਡ ਹੁੰਦੇ ਸੀ ਉਹਨਾਂ ਟਾਈਮਾਂ 'ਚ, ਤੇ ਇੱਕ ਥਾਣਾ ਪੈਂਦਾ ਸੀ ਰੋਡ ਤੇ, ਹੁਣ ਨਹੀਂ ਪਤਾ ਹੈਗਾ ਕਿ ਨਹੀਂ, ਮੈਂ ਕਦੇ ਟੱਪਿਆ ਹੀ ਨਹੀਂ ਉੱਧਰ ਨੂੰ।
ਅੱਛਾ ਜੀ। ਹਾਂਜੀ। ਹੂੰ। ਹਾਂਜੀ।
ਉਹਨੇ ਹੱਥ ਮਾਰਿਆ, ਉਹ ਅਫਸਰ ਸੀ ਵੱਡਾ, ਉਹ ਕਹਿੰਦਾ ਵੀ ਸਾਹਿਬ ਨੂੰ ਲੈ ਜਾਓ ਗਾਂਹ ਕਨੀ ਕਿਤੇ, ਬਨੂੜ ਕਨੀ ਕਿਤੇ।
ਹੂੰ। ਹੂੰ। ਅੱਛਾ ਜੀ।
ਉਹ ਕਹਿੰਦਾ ਵੀ ਨਹੀਂ, ਅਸੀਂ ਤਾਂ ਸੌਣਾ,
ਹੂੰ।
ਅਸੀਂ ਤਾਂ ਇੱਥੇ ਸੌਣਾ, ਸਾਨੂੰ ਤਾਂ ਨੀਂਦ ਆਉਂਦੀ ਹੈ।
ਹੂੰ।
ਉਹ ਕਹਿੰਦਾ ਗੱਡੀ ਥਾਣੇ 'ਚ ਵਾੜੋ।
ਹੂੰ।
ਕਿਉਂ ਜੀ? ਅਗੇ ਉਹ ਕਹਿੰਦਾ ਇੱਥੇ ਹੀ ਸੌਵੋ ਜੋ।
ਹੂੰ।
ਕਹਿੰਦਾ ਜੀ ਰੋਟੀ ਖਾਣੀ? ਕਹਿੰਦਾ ਰੋਟੀ ਵੀ ਮਿਲੂ।
ਹੂੰ।
ਕਹਿੰਦਾ ਇਹਨਾਂ ਨੂੰ ਇੱਥੇ ਸਮਾਓ, ਨੀਂਦ 'ਚ ਤੁਰੇ ਫਿਰਦੇ ਆ।
ਹੂੰ। ਹੂੰ।
ਗੱਡੀ ਥਾਣੇ ਵੜਾਤੀ, ਸਾਨੂੰ ਕਮਰੇ 'ਚ ਕਹਿੰਦੇ ਇੱਥੇ ਪੈ ਜਾਓ।
ਹਾਂ। ਹਾਂ।
ਪੈ ਗਏ ਅਸੀਂ, ਸਵੇਰੇ ਉੱਠੇ ਚਾਹ ਵੀ ਦੇਤੀ।
ਹਾਂ।
ਸੋਮਾ ਮੈਨੂੰ ਕਹਿੰਦਾ ਮਾਰਾਂ ਸੈਲਫ? ਮੈਂ ਕਿਹਾ ਹੁਣ ਭੂਆ ਦੇ ਘਰੇ ਥੋੜ੍ਹੀ ਆਏ, ਪੁੱਛ ਕੇ ਮਾਰ।
ਹਾਂ। ਮਾਰ। ਹਾਂ।
ਕਹਿੰਦਾ ਪੰਗਾ ਹੀ ਲੈ ਲਿਆ ਨੀਂਦ ਕਹਿ ਕੇ, ਆਪਾਂ ਤਾਂ ਖਾਲੀ ਕਰਨੀ ਸੀ ਗੱਡੀ।
ਹਾਂ।
ਮੈਂ ਕਿਹਾ ਹੁਣ ਜੇ ਦੁਬਾਰਾ ਕਹਿੰਦੇ ਕੁੱਟ ਪੈਣੀ ਸੀ, ਤੂੰ ਵੀ ਮੈਂ ਕਿਹਾ ਮੰਨਿਆ ਨਹੀਂ, ਥੱਕਦੀ ਸੀ, ਬਿਠਾ ਲੈਂਦੇ ਉਹਨੂੰ।
ਹੂੰ। ਹਾਂ, ਸਹੀ ਗੱਲ।
ਤੇ ਅਸੀਂ ਆਖਿਆ ਸਾਹਿਬ ਜੀ ਹੁਣ ਨੀਂਦ ਪੂਰੀ ਹੋ ਗਈ, ਜਾਈਏ।
ਹੂੰ।
ਕਹਿੰਦਾ ਨਹੀਂ, ਉਹ ਸਾਹਿਬ ਹੀ ਛੱਡੂ ਆ ਕੇ, ਦਿੱਲੀ ਗਿਆ ਵਾ ਕੇ।
ਹੂੰ।
ਮੈਂ ਕਿਹਾ ਸਾਹਿਬ ਤਾਂ ਤਿੰਨ ਦਿਨ ਨਾ ਆਵੇ, ਆਹ ਖਰਾਬ ਹੋ ਜੂ।
ਹਾਂ।
ਕਹਿੰਦਾ ਵਿੱਚ ਖਾਲਾ ਸਾਲੇ ਕਿੰਨੂੰ ਭਰੇ ਆ।
ਹਾਂ।
ਮੈਂ ਕਿਹਾ ਨਹੀਂ ਬਈ ਛੱਡੋ ਸਾਨੂੰ, ਸਾਨੂੰ ਬਈ ਮੈਂ ਤਾਂ ਤਰਲਾ ਕਰਦਾ।
ਹਾਂ।
ਦਸ ਵਜੇ ਛੱਡਿਆ,
ਹੂੰ।
ਗੱਡੀ ਖਾਲੀ ਕਰਕੇ ਉਧਰ ਅਸੀਂ ਕਰਾ ਜਿਹਾ ਭਰ ਲਿਆ, ਕਰਾ ਆਉਂਦਾ ਹੁੰਦਾ ਸੀ ਨਦੀ ਚੋਂ, ਦਰਿਆ ਚੋਂ ਕਰਾ ਭਰ ਲਿਆ ਜੀ।
ਅੱਛਾ ਜੀ। ਹਾਂ।
ਕਰਾ ਭਰ ਕੇ ਆ ਗਏ, ਮੇਰੇ ਅੱਜ ਵੀ ਯਾਦ ਆ, ਰਾਜਪੁਰੇ।
ਅੱਛਾ ਜੀ।
ਜਦੋਂ ਅਸੀਂ ਰਾਜਪੁਰੇ ਆਏ ਨਾ,
ਹੂੰ।
ਹਾਂ, ਘਰਾਂ ਭਰ ਕੇ ਇੱਧਰ ਦੀ ਆਉਂਦੇ ਹੁੰਦੇ ਸੀ ਬਾਇਆ ਰਾਜਪੁਰਾ।
ਅੱਛਾ ਜੀ।
ਅਸੀਂ ਜਦੋਂ ਰਾਜਪੁਰੇ ਆਏ ਤੇ ਪੁਲਿਸ ਵਾਲੇ ਖੜੇ ਨਾਕਾ ਲਾਈ, ਉਹਨਾਂ ਨੇ ਰੋਕ ਲਿਆ ਬਈ।
ਹਾਂ।
ਉਹ ਕਹਿੰਦਾ ਪੇਪਰ ਲਿਆਓ।
ਅੱਛਾ ਜੀ। ਹਾਂ।
ਪੇਪਰ ਹੋਣ ਤਾਂ ਦੇਈਏ
ਦਈਏ, ਹਾਂ।
ਬਈ, ਦੇ ਮਿਹਨਤ ਲੈ ਤਰਲਾ, ਦੇ ਮਿਹਨਤ ਲੈ ਤਰਲਾ, ਗੱਲ ਨਾ ਬਣੇ।
ਹੂੰ।
ਮੈਂ ਕਿਹਾ ਥੋੜਾ ਬਹੁਤ ਗਾਂਧੀ ਨੂੰ ਵੀ ਕਰ ਨੇੜੇ, ਫੇਰ ਹੀ ਬਣੂ।
ਹਾਂ, ਫੇਰ ਹੀ ਬਣੂ, ਸਹੀ ਗੱਲ ਹੈ।
ਉਹ ਗਿੱਦੜ ਪਰਚੀ ਸੀ, ਉਹਨਾਂ ਨੇ ਫੜ ਲਈ।
ਹਾਂ ਹਾਂ।
ਤੇ ਚਲੋ ਜੀ, ਸਾਡਾ ਪੰਦਰਾਂ ਵੀਹ ਮਿੰਟ ਲੱਗੇ।
ਹਾਂ।
ਉਹਨਾਂ ਨੇ ਖਨੀ ਦੋ ਸੌ ਲਿਆ, ਖਨੀ ਤਿੰਨ ਸੌ ਲਿਆ। ਉਹ ਕਹਿੰਦੇ ਜਾਓ ਦਫਾ ਹੋ ਜਾਓ ਯਾਰ, ਸਾਲੇ ਕਹਿੰਦੇ ਬਿਨਾਂ ਕਾਗਜ਼ਾਂ ਤੋਂ ਹੀ ਲਈ ਫਿਰਦੇ ਆ।
ਹਾਂ। ਹਾਂ।
ਅਸੀਂ ਤੁਰਿਆ, ਮੈਨੂੰ ਕਹਿੰਦਾ ਆਪਣਾ, ਕਹਿੰਦਾ ਚਿੱਠੀ ਰਹਿ ਗਈ, ਜਾ ਲੈ ਕੇ ਆ।
ਹਾਂ।
ਮੈਂ ਕਿਹਾ ਮੈਂ ਨਹੀਂ ਜਾਣਾ, ਮੈਨੂੰ ਪਤਾ ਸੀ ਵੀ ਜਦੋਂ ਦਾ ਮਤਲਬ ਹੀ ਕੋਈ ਨਹੀਂ ਯਾਰ, ਕੁੱਟਣਗੇ।
ਹਾਂ। ਹਾਂ। ਹੂੰ,
ਉਹ ਜਾ ਯਾਰ, ਕਹਿੰਦਾ ਚਿੱਠੀ ਹੈ, ਐ ਥੋੜਾ।
ਹਾਂ।
ਤੇ ਮੈਂ ਕਿਹਾ ਚਿੱਠੀ ਨੇ ਛੁਡਾਇਆ ਤਾਂ ਹੈ ਨਹੀਂ।
ਹਾਂ। ਹਾਂ।
ਉਹ ਜਦੋਂ ਗਿਆ, ਕਹਿੰਦਾ ਵੀ ਜਨਾਬ ਮੇਰੀ ਲੈਟਰ ਹੈ ਜੀ, ਚਿੱਠੀ ਤੁਹਾਡੇ ਕੋਲੇ।
ਹਾਂ।
ਇਹ ਤਿੰਨ ਚਾਰ ਮਾਰੇ ਥੱਪੜੇ ਪੱਟ ਕੇ, ਸਾਲਾ ਕਹਿੰਦਾ ਚਿੱਠੀ ਦਾ, ਨਾਲੇ ਫੜਾਤੀ ਉਹਨੇ, ਨਾਲੇ ਕੁੱਟਿਆ।
ਹਾਂ। ਹਾਂ।
ਮੈਂ ਦੇਖੀ ਜਾਂਦਾ ਸੀ ਸ਼ੀਸ਼ੇ 'ਚ ਦੀ।
ਹਾਂ, ਵੇਖ ਲਈ ਪਾਵਰ ਹੈ।
ਮੈਂ ਕਿਹਾ ਮੋਹਰਾਂ ਮੈਨੂੰ ਲੱਗਦਾ ਤਿੰਨ ਚਾਰ ਚਿੱਠੀ ਤੇ ਹੋਰ ਲਾ ਦੇਗਾ ਵਿੱਚ ਬਹਿ ਕੇ ਪਾੜਤੀ ਭੂੰ ਤੋਂ ਕਟਾਈ ਦਿੱਤੇ।
ਹਾਂ।
ਕਹਿੰਦਾ ਹਾਂ ਇਵੇਂ ਹੀ ਹੈ ਤਾਂ।
ਹਾਂ।
ਤੇ ਮੈਂ ਕਿਹਾ ਮੈਂ ਕਿਹਾ ਜੀ ਉਹਨਾਂ ਕੋਲ ਹੀ ਰਹਿਣ ਦੇ, ਤੂੰ ਜ਼ਰੂਰ ਥਾਪੜੇ ਖਾਣੇ ਸੀ।
ਹਾਂ। ਹਾਂ। ਹੂੰ।
ਕਹਿੰਦਾ ਯਾਰ ਪਤਾ ਹੀ ਨਹੀਂ ਸੀ, ਅਸੀਂ ਬਿਨਾਂ ਕਾਗਜ਼ਾਂ ਤੋਂ ਗੱਡੀ ਲਈ ਫਿਰਦੇ ਰਹਿੰਦੇ ਸੀ।
ਸਹੀ ਗੱਲ ਹੈ ਜੀ। ਅੱਛਾ ਜੀ।
ਉਦੋਂ ਚੱਲਦਾ ਸੀ ਟਰੱਕਾਂ ਵਾਲਿਆਂ ਨਾਲ ਫਰੈਂਕਲੀ ਹੁੰਦੇ ਸੀ ਪੁਲਿਸ ਵਾਲੇ ਵੀ ਤਕਰੀਬਨ ਹੀ, ਕਿਉਂਕਿ ਉਹ ਸੋਚਦੇ ਯਾਰ ਇਹ ਵੀ ਵਿਚਾਰੇ ਪਰਦੇਸੀ ਬੰਦੇ,
ਹਾਂ। ਤਕਰੀਬਨ ਹੀ, ਆਹੋ। ਪਰਦੇਸੀ ਬੰਦੇ ਆ, ਇੱਧਰ ਉੱਧਰ ਤੁਰੇ ਫਿਰਦੇ ਆ।
ਦਰ ਕੋਈ ਗੱਲ ਨਹੀਂ।
ਹਾਂ।
ਜਿਵੇਂ ਹੁਣ।